ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੱਝਾਂ ਬਾਰੇ, ਗਾਂ ਬਾਰੇ, ਜਿਨ੍ਹਾਂ ਦੇ ਪਸ਼ੂ ਦੁੱਧ ਘੱਟ ਦੇ ਰਹੇ ਨੇ ਵੀਰੇ, ਜਾਂ ਪਸ਼ੂ ਨਹੀਂ ਮਿਲ ਰਹੇ, ਜਿਨ੍ਹਾਂ ਦੇ ਪਸ਼ੂਆਂ ਦੇ ਕੱਟਰੂ ਮਰ ਚੁੱਕੇ ਨੇ ਤੇ ਦੁੱਧ ਬਹੁਤ ਘੱਟ ਆ, ਫੈਟ ਬਹੁਤ ਘੱਟ ਆ ਗਈ ਤੇ ਵੇਲਾ ਕੁਵੇਲਾ ਕਰਨ ਲੱਗ ਗਏ, ਟੱਪਣ ਲੱਗ ਗਏ, ਨਹੀਂ ਉਹ ਕਰ ਰਹੇ, ਮਿਲ ਰਹੇ, ਟੀਕਾ ਲੱਗ ਰਿਹਾ ਹੈਗਾ। ਉਹ ਟੀਕੇ ਨੂੰ ਵੀਰੇ ਬੰਦ ਕਰ ਦਿਓ। ਦਵਾਈ ਬਹੁਤ ਕਣਕਾਂ ਕੱਢੀ ਕੰਪਨੀ ਨੇ ਤੇ ਕਈਆਂ ਨੇ ਆਪਣੇ ਪਵਾਈ ਆ ਤੇ ਵਿੱਚ ਨਾਲ ਪਾਊਡਰ ਆ ਉਹਦੇ ਨਾਲ ਸ਼ੀਸ਼ੀ ਆ ਵੀਰੇ ਪੀਣ ਵਾਲੀ। ਤੇ ਤੁਸੀਂ ਇਹ ਮੰਨ ਲਓ, ਆਪਣੇ ਲੋਕਾਂ ਨੇ ਨਾ LDM ਬਹੁਤ ਚੱਕਿਆ ਸੀਗਾ। ਉਹ ਲੋਕ ਕਹਿੰਦੇ LDM LDM ਬਹੁਤ ਚੱਕਿਆ ਲੋਕਾਂ ਨੇ, ਆਪਣੇ ਲੋਕਾਂ ਨੇ ਬਹੁਤ LDM ਪਾਇਆ ਹੈਗਾ। LDM ਵੀਰੇ ਮਹਿੰਗਾ ਹੀ ਬਹੁਤ ਆ, ਨਾਲੇ ਉਹ ਡੇਲੀ ਉਹਦੀ ਮੰਨ ਲਓ 200 ml ਦੀ ਉਹਦੀ ਡੋਜ਼ ਆ ਗਈ। ਤੇ ਹੁਣ ਲੋਕ ਕਹਿਣ ਲੱਗੇ LDM ਦਾ ਰਿਜ਼ਲਟ ਨਹੀਂ ਹੈਗਾ। ਤੇ ਹੁਣ ਵੀਰੇ ਬਹੁਤ ਵਧੀਆ ਪ੍ਰੋਡਕਟ ਹੈਗਾ, ਤੁਹਾਡੇ ਆ ਪਸ਼ੂ ਰੈਂਕੇ ਮਿਲੂਗਾ ਆਪਦੇ ਆਪ। ਇਹ ਤੁਸੀਂ ਪਾਇਓ, ਡੇਲੀ 100 ml ਪਾਉਣਾ ਗਾ। ਤੇ ਜਿਹੜੇ ਭਰਾ ਮੈਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਵੀਡੀਓ ਵੀਰੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਹੋਰ ਭਲਾ ਹੋ ਸਕੇ। ਦੁੱਧ ਵਾਲਾ ਟੀਕਾ ਜਮਾਂ ਬੰਦ ਹੋ ਜੂ ਵੀਰੇ, ਦੁੱਧ ਵਾਲਾ ਟੀਕਾ ਲੱਗਣਾ ਜਮਾਂ ਬੰਦ ਹੋ ਜੂਗਾ। ਦੁੱਧ ਟੀਕੇ ਲਾਉਣੇ ਆਪਾਂ, ਉਹਦੇ ਬਹੁਤ ਨੁਕਸਾਨ ਨੇ ਦੁੱਧ ਵਾਲੇ ਟੀਕੇ ਦੇ। ਤੇ ਹੁਣ ਤਾਂ ਵੀਰੇ ਡੇਅਰੀ ਵਾਲੇ ਵੀ ਚੈੱਕ ਕਰਨ ਲੱਗੇ, ਜਦੋਂ ਐਂ ਦੁੱਧ ਵਾਲੇ ਟੀਕੇ ਦੇ ਦੁੱਧ ਵਾਲਾ ਟੀਕਾ ਆਉਂਦਾ ਗਾ ਤਾਂ ਦੁੱਧ ਵੀਰੇ ਉਹ ਲੈਣਾ ਬੰਦ ਕਰ ਦਿੰਦੇ ਨੇ। ਕਿਉਂ ਨਾ ਆਪਾਂ ਵੀਰੇ ਉਹ ਚੀਜ਼ ਬੰਦ ਕਰਕੇ ਆਪਣੇ ਪਸ਼ੂ ਨੂੰ ਸੈੱਟ ਕਰੀਏ। ਉਹਦੇ ਬਹੁਤ ਸਾਈਡ ਇਫੈਕਟ ਨੇ, ਉਹਦੇ ਆਪਾਂ ਨੂੰ ਇਫੈਕਟ ਨੇ ਵੀਰੇ, ਹੈ ਨਾ। ਤੇ ਉਹਨਾਂ ਨਾਲ ਬਹੁਤ ਪ੍ਰੋਬਲਮ ਆਉਂਦੀਆਂ ਨੇ ਆਪਣੇ ਸਰੀਰ ਦੇ ਵਿੱਚ, ਕੈਂਸਰ ਬਹੁਤ ਅੱਜ ਕੱਲ੍ਹ ਹੋ ਰਿਹਾ, ਤੁਹਾਨੂੰ ਪਤਾ ਹੀ ਹੈ, ਹੈ ਨਾ। ਇਹਦੇ ਦੇ ਸਾਰੇ ਇਹ ਕਾਰਨ ਵੀਰੇ, ਜਦੋਂ ਆਪਾਂ ਕੋਈ ਕੈਮੀਕਲ ਬੈਸ ਪਾਏ ਫਾਲਤੂ ਲਾਈ ਜਾਂਦੇ ਹਾਂ ਤੇ ਉਹਨਾਂ ਦੇ ਕਾਰਨ ਨੇ ਵੀ ਸਾਰੀ ਚੀਜ਼ਾਂ ਇਹ। ਤੇ ਕੰਪਨੀ ਦਾ ਜਿਹੜਾ ਪ੍ਰੋਡਕਟ ਹੈਗਾ ਨਾ, ਦੇਖ ਕਰਦੀ ਹੈ ਸਾਰਾ ਵੀਰੇ ਆਯੁਰਵੈਦਿਕ ਹੈਗਾ, ਉਹਦੇ ਵਿੱਚ ਕੋਈ ਵੀ ਚੀਜ਼ ਕੈਮੀਕਲ ਨਹੀਂ ਪਾਇਆ ਹੈਗਾ। ਆਪਣੇ ਦੇਸੀ ਜਿਹੜੀਆਂ ਬੂਟੀਆਂ ਨੇ ਸਾਰੀਆਂ, ਤੁਹਾਨੂੰ ਪਤਾ ਹੀ ਹੈਗਾ ਇਹਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਨਾਂ ਦੇ ਫਾਇਦੇ ਹੁੰਦੇ ਨੇ ਆਪਾਂ ਨੂੰ। ਤੁਸੀਂ ਉਹ ਪਾਇਓ ਵੀਰੇ, ਤੇ ਆਪਣਾ ਮੈਂ ਤੁਹਾਨੂੰ ਲਿਖ ਕੇ ਦਿੰਦਾ ਵੀ 100% ਰਿਜ਼ਲਟ ਆ ਉਹ ਚੀਜ਼ ਦਾ। ਤੇ ਆਪਣੇ ਲਵੇ ਕਦੇ ਬੰਦਾ ਵੀ ਨਹੀਂ ਆਇਆ, ਆਪਾਂ ਤੁਹਾਨੂੰ ਝੂਠ ਬੋਲੀਏ ਵੀ ਆਪਾਂ ਕਦੇ ਵੀ ਮਸ਼ਹੂਰੀ ਕਰ ਰਹੇ ਹਾਂ, ਆਪਣੇ ਕਦੇ ਨਹੀਂ ਬੰਦਾ ਆਇਆ ਕੰਪਨੀ ਵਾਲਾ ਉਹ। ਪਰ ਆਪਾਂ ਨੇ ਪਵਾ ਕੇ ਦੇਖਿਆ, ਬਹੁਤ ਟਾਈਮ ਪਹਿਲਾਂ ਆਪਣੇ ਬੰਦੇ ਆਏ ਸੀਗੇ, ਮੁੜ ਕੇ ਆਪਣੇ ਕੋਲ ਕੋਈ ਨਹੀਂ ਆਇਆ। ਤੇ ਹੁਣ ਆਪਾਂ ਨੇ ਉਹ ਪਵਾ ਕੇ ਦੇਖਿਆ, ਵਧੀਆ ਰਿਜ਼ਲਟ ਮਿਲਿਆ। ਲੋਕਾਂ ਨੇ ਮੰਗਿਆ ਕਿ ਮੈਡੀਕਲ ਤੇ ਆਪ ਫੋਟੋ ਦਿਖਾ ਕੇ ਵੀ ਆਹ ਚੀਜ਼ ਚਾਹੀਦੀ ਆਪਾਂ ਨੂੰ। ਆਪਾਂ ਪਰਚੀ ਰੱਖੇ ਤੇ ਅਗਲਾ ਪੇਜ ਪੜ੍ਹ ਕੇ ਲੈ ਆਇਆ ਉੱਪਰ ਉੱਪਰੋਂ ਵੀ ਆਹ ਦੇ ਦਿਓ। ਜੋ ਪ੍ਰੋਡਕਟ ਆ ਵੀਰੇ, ਪ੍ਰੋਡਕਟ ਕੰਪਨੀ ਦਾ ਹੈਗਾ ਵੀਰੇ, ਕੰਪਨੀ ਇਹਦੇ ਵਿੱਚ ਕੰਪਨੀ ਹੈ ਜੀ। ਤੇ ਇਹਨਾਂ ਦਾ ਵੀਰੇ ਨਵਾਂ ਪ੍ਰੋਡਕਟ ਕੱਢਿਆ ਹੈ ਉਹਨਾਂ ਦੀ, ਜਿਹਨਾਂ ਦਾ LDM ਆਉਂਦਾ ਹੈਗਾ। LDF ਦੇ ਕੁਛ ਸ਼ਿਕਾਇਤਾਂ ਮਿਲੀਆਂ ਤਾਂ ਇਹਨਾਂ ਨੇ ਉਹ ਕਰਤਾ। ਉਸ ਤੋਂ ਬਾਅਦ ਇਹਨਾਂ ਨੇ ਕਰਤਾ ਵੀਰੇ CNH, CNH ਆਉਂਦਾ ਵੀਰੇ, ਇਹ ਲੀਟਰ ਆਉਂਦਾ ਜੀ ਤੇ 600 ਪ੍ਰਿੰਟ ਹੈ ਇਹ 'ਤੇ। ਸਾਰਾ ਇਹ 'ਚ ਆਯੁਰਵੈਦਿਕ ਹੈਗਾ, ਦੁੱਧ ਵਧੂਗਾ, ਟੀਕਾ ਬੰਦ ਕਰੂ, ਪਸ਼ੂ ਦਾ ਮਿਲ ਕੇ ਮਿਲੂ, ਪਸ਼ੂ ਦਾ ਵੇਲਾ ਵੇਲਾ ਕਰਦਾ ਹੈਗਾ। ਜਿੰਨਾ ਪਸ਼ੂਆਂ ਦੇ ਅਡਰ ਤੇ ਪਸ਼ੂ ਹੱਥ ਲਵਾਉਣ ਤੋਂ ਟੱਪਦੇ ਨੇ, ਆਪਣੇ ਪਸ਼ੂ ਨਹੀਂ ਮਿਲਦੇ, ਲੱਤਾਂ ਮਾਰਨ ਲੱਗ ਜਾਂਦੇ ਨੇ, ਉਹ ਚੀਜ਼ ਨੂੰ ਠੀਕ ਕਰੂ ਵੀਰੇ। ਤੁਹਾਨੂੰ ਇਹ ਰਿਜ਼ਲਟ ਦੇ ਦੂ ਸਵੇਰ ਨੂੰ, ਨਾ ਅੱਜ ਪਾ ਦਿਓ, ਤੁਹਾਨੂੰ ਰਿਜ਼ਲਟ ਸਵੇਰ ਨੂੰ ਦਊਗਾ। ਇਹਦੇ ਵਿੱਚ ਵੀਰੇ ਇੱਕ ਨਾਲ ਪਾਊਡਰ ਹੈ ਜੀ, ਆਹ ਦੇਖੋ, ਨਾਲ ਵਿੱਚ ਇਹਦੇ ਇੱਕ ਪਾਊਡਰ ਹੈਗਾ ਤੇ ਨਾਲ ਤੁਸੀਂ ਇਹ ਡੇਲੀ ਪਾਊਡਰ ਵਿੱਚ ਪਾਉਣਾ ਇਹ 30 ਗ੍ਰਾਮ, ਚਾਹੇ ਉਹਦੇ ਵਿੱਚ ਲਿਕੁਇਡ ਦੇ ਵਿੱਚ ਮਿਲਾ ਕੇ ਪਾ ਦਿਓ, ਚਾਹੇ ਦਾਣੇ 'ਚ ਪਾ ਕੇ ਦੇ ਦਿਓ, ਚਾਹੇ ਹਰੇ 'ਚ ਪਾ ਕੇ ਦੇ ਦਿਓ। ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਵੀ ਇਹ ਚੀਜ਼ ਦਾ ਪਾਉਣ ਲੱਗੇ ਆਪਾਂ ਨੇ ਇਹ ਨਾ ਹੋਵੇ ਵੀ ਆਪਾਂ ਮੰਨ ਲਓ ਵੀ ਟੋਕਰਾ ਭਰਿਆ ਹਰੇ ਦਾ ਉਹਦੇ ਵਿੱਚ ਲਾ ਕੇ ਪਾ ਦਈਏ, ਉਹ ਚੀਜ਼ ਨਹੀਂ ਆਪਣੇ ਕਰਨੀ ਹੈਗੀ। ਆਪਣੇ ਸਿਰਫ ਘੱਟ ਤੋਂ ਘੱਟ ਦਾਣੇ ਦੇ ਵਿੱਚ, ਜਿਵੇਂ ਮੰਨ ਲਓ ਆਪਾਂ 100 ਗ੍ਰਾਮ ਦਾਣਾ ਲੈ ਲਿਆ ਤੇ ਉਹਦੇ ਵਿੱਚ ਇਹ ਪਾ ਦਿਓ 100 ml, ਨਾਲ 30 ਗ੍ਰਾਮ ਪਾਊਡਰ ਪਾ ਦਿਓ। ਇਹ ਉਹਦੇ ਵਿੱਚ ਥੋੜ੍ਹਾ ਜਿਹਾ ਘੋਲ ਕੇ ਜੇ ਕਰਕੇ ਵਧੀਆ ਬਣਾ ਕੇ ਸੁੱਕਾ ਜਿਹਾ ਪੇੜਾ ਜਿਹਾ ਉਹਨੂੰ ਅੱਡ ਪਾ ਦਿਓ ਪਸ਼ੂ ਨੂੰ, ਜਿਹੜਾ ਉਹ ਖਾ ਜੇ। ਇਹ ਨਾ ਹੋਵੇ ਇਕੱਲਾ ਵੀ ਆਪਾਂ ਕਹਿੰਦੇ ਭਰ ਕੇ ਟੋਕਰੇ ਦੀ ਸੰਨੀ ਵਿੱਚ ਕਹਿੰਦੇ ਪਾ ਦਈਏ, ਉਹਦਾ ਵੀਰੇ ਫਾਇਦਾ ਕੋਈ ਨਹੀਂ ਹੈਗਾ, ਨਾ ਉਹਨੇ ਕੰਮ ਕਰਨਾ ਗਾ, ਨਾ ਉਹਨੇ ਅੰਦਰ ਜਾਣਾ ਗਾ। ਘੱਟ ਤੋਂ ਘੱਟ ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਤੜਕੇ ਸਵੇਰੇ ਖਾਲੀ ਪਹਿਲਾਂ ਪੇਟ ਪਸ਼ੂ ਨੂੰ ਇਹ ਪਾਓ ਇੱਕ ਵਾਰੀ, 6-7 ਵਜੇ ਪਾ ਦਿਓ, ਜਦੋਂ ਪਸ਼ੂ ਕੱਖ ਪੱਠੇ ਖਾ ਕੇ ਹਟ ਜਾਂਦਾ ਗਾ, ਉਹ ਤੋਂ ਬਾਅਦ ਪਾ ਦਿਓ। ਤੁਸੀਂ ਪਾਇਓ, ਤੁਹਾਨੂੰ ਵੀਰੇ ਰਿਜ਼ਲਟ ਦਊ 100%। ਬਾਕੀ ਪ੍ਰੋਡਕਟ ਤਾਂ ਹੋਰ ਬਹੁਤ ਆਉਂਦੇ ਨੇ, ਪਰ ਆਪਾਂ ਨੂੰ ਕੁਛ ਵਧੀਆ ਲੱਗਿਆ, ਆਪਾਂ ਤਾਂ ਇਹਦੀ ਵੀਡੀਓ ਬਣਾ ਕੇ ਪਾਈ ਆ ਵੀ ਲੋਕਾਂ ਦਾ ਫਾਇਦਾ ਹੋ ਜੇ ਤੇ ਲੋਕਾਂ ਦਾ ਨੁਕਸਾਨ ਹੋਣ ਤੋਂ ਬਚ ਜੇ। ਦੁੱਧ ਵਾਲਾ ਟੀਕਾ ਲਾ ਲਾ ਆਪਾਂ ਚੁੱਕਿਆਂਗੇ, ਨਾਲੇ ਤਾਂ ਪਸ਼ੂ ਨੂੰ ਨੁਕਸਾਨ ਹੈਗਾ, ਪਸ਼ੂ ਗੱਭਣ ਹੈਗਾ ਤਾਂ ਵੀਰੇ ਬੱਚਾ ਕੱਢ ਕੇ ਬਾਹਰੇ ਮਾਰਦਾ ਕੁਛ ਟਾਈਮ ਮਗਰੋਂ ਦੁੱਧ ਦਾ ਟੀਕਾ ਲਾ ਲਾ ਕੇ। ਤੇ ਤੁਸੀਂ ਇਹ ਪ੍ਰੋਡਕਟ ਯੂਜ਼ ਕਰਿਓ, ਤੁਸੀਂ ਪਾਓ, ਦੱਸਿਓ ਵੀਰੇ ਫਿਰ ਮੈਨੂੰ, ਪਰ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ। CNS ਹਰ ਇੱਕ ਮੈਡੀਕਲ ਤੋਂ ਮਿਲ ਜੂਗਾ ਤੇ ਡੇਲੀ 100 ml ਪਾਉਣਾ ਗਾ, ਠੀਕ ਹੈ, ਆਪਣਾ ਪਾਊਡਰ ਪਾਉਣਾ ਗਾ ਦੱਸੀ ਆਪਾਂ ਨੇ। ਜੇ ਤੁਸੀਂ ਨਾਲ ਇਹਦੇ ਮਾੜੀ ਸ਼ੱਕਰ ਪਾ ਕੇ ਪਾ ਦੋਗੇ, ਸ਼ੱਕਰ ਦੇ ਵਿੱਚ ਨਾਲ ਪਾ ਦੋਗੇ ਤਾਂ ਰਿਜ਼ਲਟ ਦੇਣਾ ਦੁੱਗਣਾ ਹੋ ਜਾਊਗਾ, ਕਿਉਂਕਿ ਸ਼ੱਕਰ ਦੇ ਵਿੱਚ ਐਨਰਜੀ ਬਹੁਤ ਹੁੰਦੀ ਹੈ ਤੇ ਹੁਣ ਰਿਜ਼ਲਟ ਦੁੱਗਣਾ ਹੋ ਜਾਊਗਾ। ਇਹ ਪਾ ਦਿਓ ਜੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਭਰਾਵਾਂ ਦਾ ਧੰਨਵਾਦ ਜੀ।